ਸਵਾਗਤ ਹੈ ਆਪਣੇ YouTube channel ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਮਾਰਵਾੜੀ ਬਸੇਰਾ, ਇੱਕ ਨੁਕਰਾ ਬਸੇਰਾ, ਇੱਕ ਚੰਬੀ ਘੋੜੀ ਤੇ ਇੱਕ ਨੁਕਰੀ ਘੋੜੀ ਦਿਖਾਉਣੀ ਆ। ਆਪਣੀ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ, ਤਾਂ ਲਾਸਟ ਤੇ ਆਪਣਾ ਨੰਬਰ ਚੱਲੀ ਜਾਂਦਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ ਜੀ। ਪਹਿਲੇ ਨੰਬਰ ਤੇ ਕਰਦੇ ਆਪਾਂ ਇਹ ਮਾਰਵਾੜੀ ਬਸੇਰੇ ਬਾਰੇ ਗੱਲਬਾਤ। ਉਮਰ ਬਸੇਰੇ ਦੀ ਹੈਗੀ ਹੈ ਜੀ ਚੌਦਾਂ ਮਹੀਨੇ, ਸੱਠ ਇੰਚ ਹਾਈਟ ਹੈ, ਮੋਰ ਮੁਕਟ ਘੋੜੇ ਦਾ ਬੱਚਾ ਜੀ, ਸਮੁੰਦਰ ਘੋੜੇ ਦਾ ਪੋਤਾ ਹੈਗਾ, ਮਾਂ ਇਹਦੀ ਅਲੀ ਕਿਰਲਗੜ੍ਹ ਵਾਲੇ ਦੀ ਧੀ ਹੈ ਜੀ। ਬਾਕੀ ਕੰਨਾਂ ਕੁੰਨਾਂ ਦਾ ਪੂਰਾ ਸ਼ੌਕੀਨ ਹੈ ਬਸੇਰਾ, ਮਾਰਕਿੰਗ ਹੈਗੀ ਹੈ ਮੱਥੇ ਫੁੱਲ ਤੇ ਦੋ ਇੱਕ ਪੈਰ ਚਿੱਟਾ ਸ਼ਾਇਦ। ਬਾਕੀ ਹਾਈਟ ਵੀ ਚੰਗੀ ਕਰਨ ਵਾਲਾ ਆਉਣ ਵਾਲੇ ਟਾਈਮ 'ਚ। ਚੌਦਾਂ ਮਹੀਨੇ ਉਮਰ ਹੈ, ਸੱਠ ਇੰਚ ਹਾਈਟ ਹੈ। ਬਾਕੀ ਬਾਲ ਪੌਰੀਆਂ ਦਾ ਬਿਲਕੁਲ ਸਾਫ਼ ਆ। ਤੇ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ ਹੀ, ਮਾਲਕਾਂ ਦਾ ਨੰਬਰ ਚੱਲ ਰਿਹਾ ਹੈਗਾ ਉੱਤੇ। ਦੋ ਪੈਰ ਚਿੱਟੇ ਆ, ਮੱਥੇ ਫੁੱਲ ਆ। ਬਾਕੀ ਕਰੰਟ ਕਰੰਟ ਪੂਰਾ, ਨਖਰਾ ਪੂਰਾ ਬਸੇਰੇ 'ਚ, ਬਾਲ ਪੌਰੀਆਂ ਦਾ ਬਿਲਕੁਲ ਸਾਫ਼ ਆ, ਕੰਨਾਂ ਕੁੰਨਾਂ ਦਾ ਸ਼ੌਕੀਨ ਹੈ, ਸੁੰਬ ਸੰਬ ਬੜਾ ਮਜ਼ਬੂਤ ਹੈ। ਬਾਕੀ ਧੌਣ ਧੂਣ ਵੀ ਲੰਬੀ ਆ, ਚੰਗਾ ਕੱਦ ਕਾਠ ਕਰਨ ਵਾਲਾ, ਛੋਟੀ ਉਮਰ 'ਚ ਸੱਠ ਇੰਚ ਕੱਦ ਕਰ ਰੱਖਿਆ ਹੈਗਾ। ਤੇ ਬਾਕੀ ਬਾਡੀ ਬਣਤਰ ਕਨੀਓ ਵੀ ਪੂਰਾ ਮਜ਼ਬੂਤ ਹੈ ਜੀ। ਕੰਨਾਂ ਕੁੰਨਾਂ ਦਾ ਸ਼ੌਕੀਨ ਹੈ ਪੂਰਾ, ਤੁਸੀਂ ਚੈੱਕ ਕਰ ਸਕਦੇ ਹੋ। ਫੇਸ ਪਤਲਾ ਬਿਲਕੁਲ, ਮੱਥੇ ਫੁੱਲ ਤੇ ਦੋ ਪੈਰ ਚਿੱਟੇ ਆ ਪਿਛਲੇ। ਬਾਕੀ ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦਾ ਜੀ, ਤਾਂ ਉਹ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮਾਲਕਾਂ ਦਾ ਨੰਬਰ ਚੱਲੀ ਜਾਂਦਾ ਹੈਗਾ ਸਕਰੀਨ ਤੇ, ਤੁਸੀਂ ਚੈੱਕ ਕਰ ਸਕਦੇ ਹੋਗੇ ਬਸੇਰਾ। ਧੌਣ ਧੂਣ ਪੂਰੀ ਲੰਬੀ ਹੈ ਬਸੇਰੇ ਦੀ। ਬਾਕੀ ਆਉਣ ਵਾਲੇ ਟਾਈਮ 'ਚ ਸੋਚ ਵੀ ਪਾ ਸਕਦੇ ਹੋ। ਤੇ ਇੱਕ ਆਪਾਂ ਲੈ ਕੇ ਆਏ ਹਾਂ ਜੀ ਤੁਹਾਡੇ ਲਵੇ ਤਿੰਨ ਜਾਨਵਰ, ਇਹਨਾਂ ਵਿੱਚੋਂ ਇੱਕ ਨੁਕਰੀ ਘੋੜੀ ਹੈ ਤੇ ਇੱਕ ਹੈਗੀ ਹੈ ਜੀ ਇਹ ਚੰਬੀ ਘੋੜੀ। ਬਾਕੀ ਇਹ ਬਿਲਕੁਲ ਜਾਇਜ਼ ਰੇਟ ਦੀ ਆ। ਤੇ ਇੱਕ ਆਪਣੇ ਲਵੇ ਹੈਗਾ ਜੀ ਇਹ ਨੁਕਰਾ ਬਸੇਰਾ, ਤੁਸੀਂ ਦੇਖ ਸਕਦੇ ਹੋ। ਬਾਕੀ ਇਹ ਵੀ ਬਹੁਤ ਚੰਗੀ ਬਲੱਡ ਲਾਈਨ ਦਾ, ਆਉਣ ਵਾਲੇ ਟਾਈਮ 'ਚ ਚੰਗਾ ਤਿਆਰ ਹੋ ਸਕਦਾ ਗਾ। ਤੁਸੀਂ ਚੈੱਕ ਕਰ ਸਕਦੇ ਹੋ ਕੰਨ ਕੁੰਨ ਬਸੇਰੇ ਦੇ। ਬਾਕੀ ਕੀ ਡਿਟੇਲ ਆ, ਕੀ ਜਾਣਕਾਰੀ ਆ, ਆਪਾਂ ਤੁਹਾਨੂੰ ਦਿੰਨੇ ਆਂਗੇ ਸਾਰੀ। ਪਹਿਲੇ ਨੰਬਰ ਤੇ ਆਪਾਂ ਗੱਲ ਕਰਦੇ ਹਾਂ ਜੀ ਨੁਕਰੀ ਘੋੜੀ ਬਾਰੇ ਗੱਲਬਾਤ ਕਰਦੇ ਹਾਂ। ਤਰੇਹਠ ਪਲੱਸ ਇਹਦੀ ਹਾਈਟ ਹੈ, ਸਾਢੇ ਚਾਰ ਸਾਲ ਉਮਰ ਹੈ। ਬਾਕੀ ਪਹਿਲਾਂ ਇਹਨੇ ਨੁਕਰਾ ਬਸੇਰਾ ਦਿੱਤਾ ਤੇ ਮੌਕੇ ਤੇ ਖਾਲੀ, ਅੰਦਰ ਦੀ ਸਾਫ਼ ਹੈ, ਭਾਗਸਰ ਏਰੀਆ ਮਾਲਕ ਵੀਰਾਂ ਦਾ। ਬਾਕੀ ਮਾਲਕ ਵੀਰ ਕਹਿੰਦੇ ਵੀ ਅਸੀਂ ਬਸੇਰਾ ਨਹੀਂ ਸੇਲ ਕਰਨਾ, ਇਕੱਲੀ ਘੋੜੀ ਘੋੜੀ ਸੇਲ ਕਰਨੀ ਹੈਗੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕਾਂ ਦਾ ਨੰਬਰ ਚੱਲੀ ਜਾਂਦਾ, ਸੰਪਰਕ ਕਰ ਸਕਦਾ। ਬਾਲ ਪੌਰੀਆਂ ਦੀ ਘੋੜੀ ਬਿਲਕੁਲ ਸਾਫ਼ ਆ, ਬਾਕੀ ਹਾਈਟ ਚੰਗੀ ਆ, ਆਉਣ ਵਾਲੇ ਟਾਈਮ 'ਚ ਚੰਗੇ ਰਿਜ਼ਲਟ ਦਊਗੀ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਉਹ ਖਰੀਦਣ ਲਈ ਮਾਲਕਾਂ ਨਾਲ ਕਰ ਲਿਓ ਸੰਪਰਕ। ਮੁੱਲ ਇਹਦਾ ਮਾਲਕ ਵੀਰ ਫੋਨ 'ਤੇ ਕਰਨਗੇ। ਬਾਕੀ ਚੈੱਕ ਕਰ ਸਕਦੇ ਹੋ ਤੁਸੀਂ, ਘੋੜੀ ਘੋੜੇ ਦਾ ਭੁਲੇਖਾ ਪਾਉਂਦੀ ਹੈਗੀ, ਕਰੰਟ ਕਰੰਟ ਪੂਰਾ, ਨਖਰਾ ਨੁਖਰਾ ਪੂਰਾ ਘੋੜੀ 'ਚ। ਬਾਕੀ ਚੰਗੇ ਬੱਚੇ ਲੈਣ ਲਈ ਘੋੜੀ ਖਰੀਦ ਸਕਦੇ ਹੋ ਤੁਸੀਂ। ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਸੱਤਰ ਇੱਕ ਸੌ ਅਠਵੰਜਾ ਸਤਾਰਾਂ ਸੱਤ ਸੌ ਤਰਵੰਜਾ। ਅਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਆ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਜੀ ਲਾਈਕ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਆ ਕਰੋ। ਬਾਕੀ ਤੇ ਹੁਣ ਆਪਾਂ ਤੁਹਾਨੂੰ ਦਿਖਾਉਣਾ ਹੈ ਜੀ ਇਹ ਚੰਬੀ ਘੋੜੀ। ਇਹਦੀ ਸੱਠ ਇੰਚ ਹਾਈਟ ਹੈ, ਬਾਕੀ ਸੱਤ ਸਾਲ ਇਹਦੀ ਉਮਰ ਹੈ। ਮੌਕੇ 'ਤੇ ਹੀਟ 'ਚ ਆਈ ਹੋਈ ਹੈ ਘੋੜੀ। ਬਾਕੀ ਬਸੇਰੀ ਨਾਲ ਮਾਲਕ ਵੀਰ ਚੇਂਜ ਵੀ ਕਰ ਲੈਣਗੇ। ਅਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ ਪੰਤਾਲੀ ਹਜ਼ਾਰ ਰੁਪਈਆ, ਬਾਕੀ ਮੌਕੇ 'ਤੇ ਮਾਣ ਤਾਨ ਹੋ ਜਾਊਗਾ। ਤੁਹਾਨੂੰ ਇਹ ਚਾਲੀ ਹਜ਼ਾਰ ਦੇ ਨੇੜੇ ਤੇੜੇ ਮਿਲ ਸਕਦੀ ਹੈ। ਬਾਕੀ ਥੋੜ੍ਹੀ ਲਿੱਸੀ ਜ਼ਰੂਰ ਹੈ ਘੋੜੀ, ਹੋਰ ਕੋਈ ਕਮੀ ਨਹੀਂ ਘੋੜੀ 'ਚ, ਚੰਗੇ ਬੱਚੇ ਦਿੰਦੀ ਹੈ। ਮਾਲਕ ਵੀਰਾਂ ਨੇ ਦੱਸਿਆ ਪਹਿਲਾਂ ਨੁਕਰਾ ਬਸੇਰਾ ਦਿੱਤਾ ਸੀਗਾ ਇਹਨੇ। ਬਾਕੀ ਤੁਸੀਂ ਚੈੱਕ ਕਰ ਸਕਦੇ ਹੋ, ਚਾਲ ਚੁਲ ਦੀ ਬਿਲਕੁਲ ਪਾਸ ਹੈ, ਸਾਊ ਸੀਲ ਪੂਰੀ ਹੈ ਘੋੜੀ, ਬਿਲਕੁਲ ਠੰਡੇ ਸੁਭਾਅ ਦੀ ਹੈ। ਜੇ ਕਿਸੇ ਨੇ ਪਸੰਦ ਆਉਂਦੀ ਹੈ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਤੇ। ਅਤੇ ਇੱਕ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇਹ ਨੁਕਰਾ ਬਿਲਕੁਲ ਸਪੋਟਲੈਸ ਬਸੇਰਾ। ਬਾਕੀ ਕੰਨਾਂ ਕੁੰਨਾਂ ਦਾ ਸ਼ੌਕੀਨ ਆ ਪੂਰਾ, ਬਾਡੀ ਬਣਤਰ ਕਨੀਆਂ ਵੀ ਮਜ਼ਬੂਤ ਆ। ਫਤਿਹਗੜ੍ਹ ਸਾਹਿਬ ਏਰੀਆ ਮਾਲਕ ਵੀਰਾਂ ਦਾ ਅਤੇ ਕਿੰਗ ਘੋੜੇ ਦਾ ਬੱਚਾ। ਉਮਰ ਤਾਂ ਮਾਲਕ ਵੀਰਾਂ ਨੇ ਨਹੀਂ ਦੱਸੀ, ਬਾਕੀ ਤੁਸੀਂ ਮੌਕੇ 'ਤੇ ਗੱਲਬਾਤ ਕਰ ਸਕਦੇ ਹੋ ਅਤੇ ਬਸੇਰਾ ਖਰੀਦ ਸਕਦੇ ਹੋ। ਬਾਕੀ ਉਹ ਜਿਹੜੀ ਖੜ੍ਹੀ ਹੈ ਸ਼ਾਇਦ ਬਸੇਰੇ ਦੀ ਮਾਂ ਗੀ, ਪਿੱਛੇ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਬਾਕੀ ਮਿਲਾਂਗੇ ਹੋਰ ਵੀਡੀਓ 'ਚ, ਧੰਨਵਾਦ।